ਜਾਦੂਗਰ ਦੀ ਬੇਟੀ ਤੇ ਲੁਹਾਰ ਦਾ ਬੇਟਾ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਲੁਹਾਰ ਅਤੇ ਉਸ ਦਾ ਪੁੱਤਰ ਰਹਿੰਦੇ ਸਨ। ਇੱਕ ਦਿਨ ਪੁੱਤਰ ਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਮੇਰੇ ਲਈ ਇੱਕ ਬਹੁਤ ਤਿੱਖੀ ਧਾਰ ਵਾਲੀ ਛੁਰੀ ਬਣਾ ਦਿਓ। ਪਿਤਾ ਨੇ ਪੁੱਛਿਆ, ਪੁੱਤਰਾ, ਤੈਨੂੰ ਛੁਰੀ ਕਿਉਂ ਚਾਹੀਦੀ ਹੈ? ਪੁੱਤਰ ਨੇ ਟਾਲ ਮਟੋਲ ਕਰਦਿਆਂ ਕਿਹਾ, ਬਸ ਮੈਨੂੰ ਛੁਰੀ ਚਾਹੀਦੀ ਹੈ। ਪੁੱਤਰ ਦੇ ਵਾਰ-ਵਾਰ ਕਹਿਣ ਤੇ ਪਿਤਾ ਨੇ ਲੋਹੇ ਦੀ ਇੱਕ ਛੁਰੀ ਬਣਾ ਦਿੱਤੀ। ਛੁਰੀ ਹੱਥ ਵਿੱਚ ਆਉਂਦਿਆਂ ਹੀ ਪੁੱਤਰ ਮਨੋਂ ਸ਼ੇਰ ਬਣ ਗਿਆ। ਉਹ ਆਪਣੇ ਪਿਤਾ ਨੂੰ ਧਮਕਾਉਣ ਲੱਗਾ, ਪਿਤਾ ਜੀ, ਫੌਰਨ ਰਾਜੇ ਦੇ ਦਰਬਾਰ ਵਿੱਚ ਜਾਓ ਅਤੇ ਮੇਰੇ ਲਈ ਰਾਜਕੁਮਾਰੀ ਦਾ ਰਿਸ਼ਤਾ ਮੰਗੋ। ਜੇ ਨਹੀਂ ਮੰਗਿਆ ਤਾਂ ਮੈਂ ਛੁਰੀ ਨਾਲ ਤੁਹਾਡਾ ਸਿਰ ਧੜ ਤੋਂ ਵੱਖ ਕਰ ਦੇਵਾਂਗਾ। ਗਰੀਬ ਲੋਹਾਰ ਡਰ ਨਾਲ ਕੰਬ ਉੱਠਿਆ। ਉਸ ਨੂੰ ਉਸ ਘੜੀ ਤੇ ਅਫਸੋਸ ਹੋਇਆ ਜਦੋਂ ਉਸਨੇ ਆਪਣੇ ਪੁੱਤਰ ਨੂੰ ਛੁਰੀ ਬਣਾ ਕੇ ਦਿੱਤੀ ਸੀ। ਉਹ ਸੋਚਣ ਲੱਗਾ, ਹੁਣ ਮੈਂ ਕੀ ਕਰਾਂ? ਜੇ ਰਾਜੇ ਕੋਲ ਰਿਸ਼ਤਾ ਮੰਗਣ ਗਿਆ ਤਾਂ ਰਾਜਾ ਮੈਨੂੰ ਮਾਰ ਦੇਵੇਗਾ ਅਤੇ ਜੇ ਨਾ ਗਿਆ ਤਾਂ ਪੁੱਤਰ ਮਾਰ ਦੇਵੇਗਾ। ਬਹੁਤ ਸੋਚ ਵਿਚਾਰ ਤੋਂ ਬਾਅਦ ਉਸਨੇ ਫੈਸਲਾ ਕੀਤਾ ਕਿ ਇਸ ਤਰ੍ਹਾਂ ਅਪਮਾਨਿਤ ਹੋ ਕੇ ਮਰਨ ਨਾਲੋਂ ਚੰਗਾ ਹੈ ਕਿ ਰਾਜੇ ਦੇ ਹੱਥੋਂ ਇੱਜ਼ਤ ਨਾਲ ਮਰਾਂ। ਇੱਕ ਦਿਨ ਲੋਹਾਰ ਹਿੰਮਤ ਕਰਕੇ ਰਾਜੇ ਕੋਲ ਗਿਆ ਅਤੇ ਆਪਣੇ ਪੁੱਤਰ ਲਈ ਉਸਦੀ ਧੀ ਦਾ ਰਿਸ਼ਤਾ ਮੰਗਿਆ। ਇਹ ਸੁਣ ਕੇ ਰਾਜਾ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ। ਇੱਕ ਮਾਮੂਲੀ ਲੋਹਾਰ ਮੇਰੀ ਧੀ ਦਾ ਰਿਸ਼ਤਾ ਮੰਗੇਗਾ? ਉਸ ਦਾ ਮਨ ਹੋਇਆ ਕਿ ਉਸੇ ਵੇਲੇ ਜੱਲਾਦ ਨੂੰ ਬੁਲਾ ਕੇ ਉਸ ਦਾ ਸਿਰ ਕਲਮ ਕਰਵਾ ਦੇਵੇ। ਪਰ ਰਾਜੇ ਦਾ ਵਜ਼ੀਰ ਬਹੁਤ ਬੁੱਧੀਮਾਨ ਅਤੇ ਸਮਝਦਾਰ ਸੀ। ਉਸਨੇ ਰਾਜੇ ਦੇ ਕੰਨ ਵਿੱਚ ਕਿਹਾ, ਮਹਾਰਾਜ, ਇਸ ਨੂੰ ਮਰਵਾਉਣ ਨਾਲ ਬੇਵਜ੍ਹਾ ਬਦਨਾਮੀ ਹੋਵੇਗੀ, ਲੋਕ ਗੱਲਾਂ ਬਣਾਉਣਗੇ। ਸਾਨੂੰ ਇਸ ਨੂੰ ਚਤੁਰਾਈ ਨਾਲ ਟਾਲਣਾ ਚਾਹੀਦਾ ਹੈ ਤਾਂ ਕਿ ਸੱਪ ਵੀ ਮਰ ਜਾਵੇ ਅਤੇ ਲਾਠੀ ਵੀ ਨਾ ਟੁੱਟੇ। ਅਸੀਂ ਇਸ ਤੋਂ ਇੱਕ ਅਜਿਹਾ ਸਵਾਲ ਕਰਦੇ ਹਾਂ ਜਿਸ ਦਾ ਜਵਾਬ ਇਹ ਪੂਰੀ ਜ਼ਿੰਦਗੀ ਨਹੀਂ ਲੱਭ ਸਕੇਗਾ। ਉਸ ਤੋਂ ਬਾਅਦ ਵਜ਼ੀਰ ਨੇ ਲੋਹਾਰ ਨੂੰ ਕਿਹਾ, ਮੀਆਂ ਲੋਹਾਰ, ਅਸੀਂ ਤੇਰੇ ਪੁੱਤਰ ਦਾ ਵਿਆਹ ਰਾਜਕੁਮਾਰੀ ਨਾਲ ਕਰਨ ਲਈ ਤਿਆਰ ਹਾਂ, ਪਰ ਸਾਡੀ ਇੱਕ ਸ਼ਰਤ ਹੈ। ਤੇਰਾ ਪੁੱਤਰ ਕੋਈ ਅਜਿਹਾ ਕੰਮ ਕਰੇ ਜੋ ਦੁਨੀਆ ਵਿੱਚ ਇਸ ਤੋਂ ਪਹਿਲਾਂ ਕਿਸੇ ਨੇ ਨਾ ਦੇਖਿਆ ਹੋਵੇ ਅਤੇ ਨਾ ਸੁਣਿਆ ਹੋਵੇ। ਸ਼ਰਤ ਸੁਣ ਕੇ ਲੋਹਾਰ ਵਾਪਸ ਚਲਾ ਪਿਆ। ਜਿੰਦਾ ਪਰਤਣ ਤੇ ਉਸਨੇ ਰੱਬ ਦਾ ਸ਼ੁਕਰ ਅਦਾ ਕੀਤਾ। ਘਰ ਆ ਕੇ ਉਸਨੇ ਆਪਣੇ ਪੁੱਤਰ ਨੂੰ ਇਹ ਗੱਲ ਦੱਸੀ। ਦੋਵੇਂ ਪਿਓ ਪੁੱਤ ਨੇ ਪਿੰਡ ਨੂੰ ਅਲਵਿਦਾ ਕਿਹਾ ਤੇ ਇਸ ਸ਼ਰਤ ਨੂੰ ਪੂਰਾ ਕਰਨ ਲਈ ਨਿਕਲ ਪਏ। ਚਲਦੇ ਚਲਦੇ ਉਹ ਇੱਕ ਸੰਘਣੇ ਜੰਗਲ ਵਿੱਚ ਪਹੁੰਚੇ। ਉਹਨਾਂ ਨੇ ਦੇਖਿਆ ਕਿ ਇੱਕ ਸਰ੍ਹੋਂ ਦੇ ਦਰਖਤ ਦੀ ਛਾਂ ਵਿੱਚ ਇੱਕ ਆਦਮੀ ਬੈਠਾ ਹੈ। ਜ਼ਮੀਨ ਤੇ ਚਾਰੇ ਪਾਸੇ ਸਰ੍ਹੋਂ ਦੇ ਪੀਲੇ-ਪੀਲੇ ਫੁੱਲ ਖਿਲਰੇ ਹੋਏ ਸਨ। ਆਦਮੀ ਨੇ ਆਪਣੀ ਇੱਕ ਲੱਤ ਚੁੱਲ੍ਹੇ ਵਿੱਚ ਪਾਈ ਹੋਈ ਸੀ ਅਤੇ ਉਸਦੇ ਪੈਰ ਤੋਂ ਅੱਗ ਦੇ ਸ਼ੋਲੇ ਨਿਕਲ ਰਹੇ ਸਨ। ਚੁੱਲ੍ਹੇ ਤੇ ਖੌਲਦੇ ਹੋਏ ਤੇਲ ਦੀ ਕੜਾਹੀ ਰੱਖੀ ਹੋਈ ਸੀ।
ਅਤੇ ਉਹ ਪਕੌੜੇ ਤਲ-ਤਲ ਕੇ ਖਾ ਰਿਹਾ ਸੀ। ਲੋਹਾਰ ਅਤੇ ਉਸਦੇ ਪੁੱਤਰ ਨੇ ਜਦੋਂ ਇਹ ਅਜੀਬ ਨਜ਼ਾਰਾ ਦੇਖਿਆ ਤਾਂ ਦਿਲ ਹੀ ਦਿਲ ਵਿੱਚ ਸੋਚਣ ਲੱਗੇ, ਇਹ ਕੰਮ ਤਾਂ ਰਾਜੇ ਨੇ ਨਾ ਕਿਤੇ ਦੇਖਿਆ ਹੋਵੇਗਾ ਅਤੇ ਨਾ ਸੁਣਿਆ ਹੋਵੇਗਾ। ਚਲੋ ਇਹੀ ਸਿੱਖਦੇ ਹਾਂ। ਲੋਹਾਰ ਉਸ ਆਦਮੀ ਨੂੰ ਬੋਲਿਆ, ਅੱਲਾ ਦੇ ਬੰਦੇ, ਮੇਰੇ ਪੁੱਤਰ ਨੂੰ ਵੀ ਆਪਣਾ ਚੇਲਾ ਬਣਾ ਲੈ ਅਤੇ ਇਸ ਨੂੰ ਵੀ ਇਸ ਤਰ੍ਹਾਂ ਪਕੌੜੇ ਤਲਣੇ ਸਿਖਾ ਦੇ। ਉਹ ਬੋਲਿਆ, ਮੀਆਂ, ਅੱਗੇ ਚਲੇ ਜਾਓ, ਅੱਗੇ ਮੇਰਾ ਗੁਰੂ ਬੈਠਾ ਹੋਇਆ ਹੈ, ਉਹ ਤੁਹਾਡੇ ਪੁੱਤਰ ਨੂੰ ਰੱਖ ਲਵੇਗਾ ਤਾਂ ਰੱਖ ਲਵੇ, ਮੈਨੂੰ ਚੇਲਾ ਬਣਾਉਣ ਦੀ ਇਜਾਜ਼ਤ ਨਹੀਂ ਹੈ। ਇਹ ਸੁਣ ਕੇ ਪਿਓ ਪੁੱਤ ਦੋਵੇਂ ਅੱਗੇ ਵੱਧ ਗਏ। ਉਹ ਤੁਰਦੇ ਗਏ, ਤੁਰਦੇ ਗਏ। ਅੱਗੇ ਕੀ ਦੇਖਦੇ ਹਨ ਕਿ ਬੋਹੜ ਦੇ ਦਰਖਤ ਦੀ ਛਾਂ ਵਿੱਚ ਇੱਕ ਆਦਮੀ ਬੈਠਾ ਹੈ। ਜ਼ਮੀਨ ਤੇ ਚਾਰੇ ਪਾਸੇ ਬੋਹੜ ਦਾ ਫਲ ਖਿਲਰਿਆ ਹੋਇਆ ਸੀ। ਉਸਨੇ ਚੁੱਲ੍ਹੇ ਵਿੱਚ ਆਪਣੀ ਇੱਕ ਲੱਤ ਪਾਈ ਹੋਈ ਸੀ ਅਤੇ ਉਸਦੀ ਅੱਡੀ ਤੋਂ ਅੱਗ ਦੇ ਸ਼ੋਲੇ ਨਿਕਲ ਰਹੇ ਸਨ। ਚੁੱਲ੍ਹੇ ਤੇ ਖੌਲਦੇ ਹੋਏ ਤੇਲ ਦੀ ਕੜਾਹੀ ਰੱਖੀ ਹੋਈ ਸੀ ਅਤੇ ਉਹ ਜਲੇਬੀਆਂ ਤਲ-ਤਲ ਕੇ ਖਾ ਰਿਹਾ ਸੀ। ਲੋਹਾਰ ਅਤੇ ਉਸਦੇ ਪੁੱਤਰ ਨੇ ਜਦੋਂ ਇਹ ਨਜ਼ਾਰਾ ਦੇਖਿਆ ਤਾਂ ਮਨ ਹੀ ਮਨ ਵਿੱਚ ਕਹਿਣ ਲੱਗੇ, ਅਰੇ, ਇਹ ਕੰਮ ਤਾਂ ਪਿਛਲੇ ਕੰਮ ਤੋਂ ਵੀ ਮੁਸ਼ਕਲ ਹੈ। ਇਹ ਤਾਂ ਰਾਜੇ ਨੇ ਨਾ ਕਿਤੇ ਦੇਖਿਆ ਹੋਵੇਗਾ ਤੇ ਨਾ ਹੀ ਸੁਣਿਆ ਹੋਵੇਗਾ। ਚਲੋ ਇਹੀ ਸਿੱਖਦੇ ਹਾਂ। ਲੋਹਾਰ ਉਸ ਆਦਮੀ ਨੂੰ ਬੋਲਿਆ, ਅੱਲਾ ਦੇ ਬੰਦੇ, ਮੇਰੇ ਪੁੱਤਰ ਨੂੰ ਵੀ ਆਪਣਾ ਚੇਲਾ ਬਣਾ ਲੈ, ਇਸ ਨੂੰ ਵੀ ਇਸ ਤਰ੍ਹਾਂ ਜਲੇਬੀਆਂ ਤਲਣੀਆਂ ਸਿਖਾ ਦੇ। ਉਹ ਬੋਲਿਆ, ਮੀਆਂ, ਅੱਗੇ ਚਲੇ ਜਾਓ, ਅੱਗੇ ਮੇਰਾ ਗੁਰੂ ਬੈਠਾ ਹੋਇਆ ਹੈ, ਉਹ ਤੇਰੇ ਪੁੱਤਰ ਨੂੰ ਰੱਖ ਲਵੇ ਤਾਂ ਰੱਖ ਲਵੇ, ਮੈਨੂੰ ਚੇਲਾ ਬਣਾਉਣ ਦੀ ਇਜਾਜ਼ਤ ਨਹੀਂ ਹੈ। ਇਹ ਸੁਣ ਕੇ ਦੋਵੇਂ ਪਿਓ ਪੁੱਤ ਅੱਗੇ ਰਵਾਨਾ ਹੋਏ। ਉਹ ਤੁਰਦੇ ਗਏ, ਤੁਰਦੇ ਗਏ। ਅੱਗੇ ਕੀ ਦੇਖਦੇ ਹਨ ਕਿ ਬੇਰੀ ਦੇ ਸੰਘਣੇ ਦਰਖਤ ਦੇ ਹੇਠਾਂ ਇੱਕ ਆਦਮੀ ਬੈਠਾ ਹੈ। ਜ਼ਮੀਨ ਤੇ ਚਾਰੇ ਪਾਸੇ ਮਿੱਠੇ-ਮਿੱਠੇ ਲਾਲ ਸੁਰਖ ਬੇਰ ਖਿਲਰੇ ਪਏ ਸਨ। ਉਸਨੇ ਚੁੱਲ੍ਹੇ ਵਿੱਚ ਆਪਣੀ ਇੱਕ ਲੱਤ ਪਾਈ ਹੋਈ ਸੀ ਤੇ ਪੈਰ ਦੇ ਅੰਗੂਠੇ ਤੋਂ ਅੱਗ ਦੇ ਸ਼ੋਲੇ ਨਿਕਲ ਰਹੇ ਸਨ। ਚੁੱਲ੍ਹੇ ਵਿੱਚ ਗੰਨੇ ਦੇ ਰਸ ਨਾਲ ਭਰੀ ਕੜਾਹੀ ਰੱਖੀ ਹੋਈ ਸੀ ਅਤੇ ਉਹ ਗੁੜ ਬਣਾ ਕੇ ਖਾ ਰਿਹਾ ਸੀ। ਲੋਹਾਰ ਅਤੇ ਉਸਦੇ ਪੁੱਤਰ ਨੇ ਜਦੋਂ ਇਹ ਅਜੀਬ ਨਜ਼ਾਰਾ ਦੇਖਿਆ ਤਾਂ ਮਨ ਹੀ ਮਨ ਵਿੱਚ ਕਹਿਣ ਲੱਗੇ, ਅਰੇ, ਇਹ ਕੰਮ ਤਾਂ ਪਿਛਲੇ ਕੰਮ ਤੋਂ ਵੀ ਮੁਸ਼ਕਲ ਹੈ। ਇਹ ਤਾਂ ਰਾਜੇ ਨੇ ਨਾ ਕਿਤੇ ਦੇਖਿਆ ਹੋਵੇਗਾ ਅਤੇ ਨਾ ਸੁਣਿਆ ਹੋਵੇਗਾ। ਚਲੋ ਇਹੀ ਸਿੱਖ ਲੈਂਦੇ ਹਾਂ। ਲੋਹਾਰ ਉਸ ਆਦਮੀ ਨੂੰ ਕਹਿਣ ਲੱਗਾ, ਅੱਲਾ ਦੇ ਬੰਦੇ, ਮੇਰੇ ਪੁੱਤਰ ਨੂੰ ਵੀ ਆਪਣਾ ਚੇਲਾ ਬਣਾ ਲੈ, ਇਸ ਨੂੰ ਵੀ ਇਸ ਤਰ੍ਹਾਂ ਗੁੜ ਬਣਾਉਣਾ ਸਿਖਾ ਦੇ। ਉਹ ਬੋਲਿਆ, ਠੀਕ ਹੈ, ਮੈਂ ਤੇਰੇ ਪੁੱਤਰ ਨੂੰ ਆਪਣਾ ਚੇਲਾ ਬਣਾ ਲੈਂਦਾ ਹਾਂ, ਇਸ ਨੂੰ ਆਪਣੇ ਕੋਲ ਰੱਖ ਲੈਂਦਾ ਹਾਂ। ਇਹ ਲੈ ਚਾਬੀਆਂ, ਉਹ ਸਾਹਮਣੇ ਕਮਰਾ ਹੈ, ਉਸ ਕਮਰੇ ਦੇ ਦਰਵਾਜ਼ੇ ਦਾ ਤਾਲਾ ਖੋਲ੍ਹ, ਆਪਣੇ ਪੁੱਤਰ ਨੂੰ ਅੰਦਰ ਬਿਠਾ ਕੇ ਬਾਹਰੋਂ ਤਾਲਾ ਲਗਾ ਦੇ। ਲੋਹਾਰ ਨੇ ਉਸ ਆਦਮੀ ਦੇ ਕਹੇ ਅਨੁਸਾਰ ਹੀ ਕੀਤਾ। ਜਦੋਂ ਪੁੱਤਰ ਨੂੰ ਕਮਰੇ ਵਿੱਚ ਬੰਦ ਕਰਕੇ ਜਾਣ ਲੱਗਾ ਤਾਂ ਆਦਮੀ ਨੇ ਉਸ ਤੋਂ ਚਾਬੀਆਂ ਵਾਪਸ ਲੈ ਲਈਆਂ ਤੇ ਕਿਹਾ, ਹੁਣ ਇੱਕ ਸਾਲ ਬਾਅਦ ਵਾਪਸ ਆਵੀਂ। ਲੋਹਾਰ ਆਪਣੇ ਘਰ ਪਰਤ ਗਿਆ। ਉਧਰ ਮੁੰਡਾ ਕਮਰੇ ਵਿੱਚ ਭੁੱਖਾ ਪਿਆਸਾ ਬੈਠਾ ਸੀ, ਇੰਤਜ਼ਾਰ ਕਰ ਰਿਹਾ ਸੀ ਕਿ ਕੋਈ ਆਵੇ ਅਤੇ ਉਸ ਨੂੰ ਬਾਹਰ ਕੱਢੇ, ਪਰ ਪੂਰਾ ਦਿਨ ਗੁਜ਼ਰ ਗਿਆ ਅਤੇ ਕੋਈ ਨਾ ਆਇਆ।
ਹੁਣ ਜਦੋਂ ਮੁੰਡੇ ਨੇ ਜ਼ਰਾ ਗੌਰ ਨਾਲ ਕਮਰੇ ਵਿੱਚ ਚਾਰੇ ਪਾਸੇ ਦੇਖਣਾ ਸ਼ੁਰੂ ਕੀਤਾ ਤਾਂ ਉਸਦੇ ਰੋਂਗਟੇ ਖੜ੍ਹੇ ਹੋ ਗਏ। ਖੂਨ ਸੁੱਕਣ ਲੱਗਿਆ। ਉਸ ਦੀਆਂ ਅੱਖਾਂ ਸਾਹਮਣੇ ਇੱਕ ਖੌਫਨਾਕ ਨਜ਼ਾਰਾ ਸੀ। ਕਮਰੇ ਦੇ ਫਰਸ਼ 'ਤੇ ਹਰ ਪਾਸੇ ਇਨਸਾਨੀ ਹੱਡੀਆਂ ਖਿਲਰੀਆਂ ਪਈਆਂ ਸਨ। ਮੁੰਡੇ ਨੇ ਸੋਚਿਆ, ਪਤਾ ਨਹੀਂ ਮੇਰੇ ਤੋਂ ਪਹਿਲਾਂ ਕਿੰਨੇ ਲੋਕ ਇਸ ਮੌਤ ਦੇ ਕਮਰੇ ਵਿੱਚ ਜਾਨ ਗਵਾ ਚੁੱਕੇ ਸਨ। ਮੇਰਾ ਅੰਜਾਮ ਵੀ ਉਹਨਾਂ ਤੋਂ ਕੁਝ ਵੱਖਰਾ ਨਹੀਂ ਹੋਵੇਗਾ। ਮੈਂ ਤੇ ਮੇਰਾ ਬਾਪ ਬਾਹਰ ਬੈਠੇ ਉਸ ਆਦਮੀ ਦੇ ਧੋਖੇ ਵਿੱਚ ਆ ਗਏ। ਹੁਣ ਮੈਨੂੰ ਵੀ ਇੱਥੇ ਭੁੱਖੇ ਪਿਆਸੇ ਤੜਪ-ਤੜਪ ਕੇ ਮਰਨਾ ਪਵੇਗਾ। ਇੱਕ ਦਿਨ ਮੇਰੀਆਂ ਹੱਡੀਆਂ ਵੀ ਇੱਥੇ ਫਰਸ਼ 'ਤੇ ਖਿਲਰੀਆਂ ਹੋਣਗੀਆਂ। ਇਹ ਸੋਚ ਕੇ ਲੁਹਾਰ ਦੇ ਲੜਕੇ ਦੀਆਂ ਅੱਖਾਂ ਵਿੱਚ ਬੇਹਿਸਾਬ ਹੰਝੂ ਆ ਗਏ ਅਤੇ ਉਸਨੇ ਫੁੱਟ-ਫੁੱਟ ਕੇ ਰੋਣਾ ਸ਼ੁਰੂ ਕਰ ਦਿੱਤਾ। ਜਦੋਂ ਰੋਣ ਨਾਲ ਦਿਲ ਦਾ ਗੁਬਾਰ ਨਿਕਲ ਗਿਆ ਤਾਂ ਉਹ ਇੱਕ ਕੋਨੇ ਵਿੱਚ ਜਾ ਕੇ ਜ਼ਮੀਨ 'ਤੇ ਬੈਠ ਗਿਆ। ਦਿਲ ਨੇ ਕਿਹਾ, ਜਦ ਤੱਕ ਸਾਹ ਤਦ ਤੱਕ ਆਸ। ਮੁੰਡੇ ਨੇ ਜ਼ਮੀਨ ਤੋਂ ਇੱਕ ਵੱਡੀ ਜਿਹੀ ਹੱਡੀ ਚੁੱਕੀ, ਜਿਸ ਦਾ ਸਿਰਾ ਛੁਰੀ ਤੋਂ ਵੀ ਜ਼ਿਆਦਾ ਤੇਜ਼ ਤੇ ਨੁਕੀਲਾ ਸੀ, ਅਤੇ ਕੰਧ ਪੁੱਟਣੀ ਸ਼ੁਰੂ ਕਰ ਦਿੱਤੀ। ਬੂੰਦ-ਬੂੰਦ ਕਰਕੇ ਘੜਾ ਭਰਦਾ ਹੈ। ਕੰਧ ਤੋਂ ਮਿੱਟੀ ਡਿੱਗਦੀ ਰਹੀ, ਡਿੱਗਦੀ ਰਹੀ। ਆਖਰ ਰਾਤ ਦਿਨ ਦੀ ਲਗਾਤਾਰ ਮਿਹਨਤ ਰੰਗ ਲਿਆਈ। ਕੰਧ ਵਿੱਚ ਇੰਨਾ ਵੱਡਾ ਸੁਰਾਖ ਹੋ ਗਿਆ ਕਿ ਇੱਕ ਆਦਮੀ ਉਸ ਵਿੱਚੋਂ ਲੰਘ ਸਕਦਾ ਸੀ। ਜਦੋਂ ਸੁਰਾਖ ਵਿੱਚੋਂ ਲੰਘ ਕੇ ਮੁੰਡਾ ਦੂਜੇ ਪਾਸੇ ਗਿਆ ਤਾਂ ਕੀ ਦੇਖਦਾ ਹੈ ਕਿ ਇੱਕ ਹੋਰ ਕਮਰਾ ਉਸ ਦਾ ਇੰਤਜ਼ਾਰ ਕਰ ਰਿਹਾ ਹੈ। ਕਮਰਾ ਖੂਬ ਸਜਿਆ ਹੋਇਆ ਹੈ। ਹਰੇ ਰੇਸ਼ਮੀ ਪਰਦੇ ਲਟਕ ਰਹੇ ਸਨ। ਕੀਮਤੀ ਲਾਲ ਕਾਲੀਨ ਵਿਛਿਆ ਹੋਇਆ ਸੀ। ਕਮਰੇ ਵਿੱਚ ਇੱਕ ਪਲੰਘ ਰੱਖਿਆ ਹੈ ਅਤੇ ਜਾਲੀ ਦੇ ਪਰਦੇ ਪਿੱਛੇ ਸਾਹ ਲੈਂਦੇ ਹੋਏ ਕਿਸੇ ਬਹੁਤ ਸੁੰਦਰ ਸਰੀਰ ਦਾ ਅਹਿਸਾਸ ਹੁੰਦਾ ਸੀ। ਜਿਉਂ ਹੀ ਲੁਹਾਰ ਦੇ ਲੜਕੇ ਨੇ ਪਰਦਾ ਚੁੱਕਿਆ, ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਕੀ ਦੇਖਦਾ ਹੈ ਕਿ ਇੱਕ ਸੁੰਦਰ ਲੜਕੀ ਬਿਸਤਰ 'ਤੇ ਲੇਟੀ ਸੋ ਰਹੀ ਹੈ। ਉਸ ਦੀ ਜਵਾਨੀ ਦੀ ਨੀਂਦ ਰੇਸ਼ਮੀ ਮੁਲਾਇਮ ਪਲਕਾਂ, ਗੁਲਾਬੀ ਗੱਲ੍ਹਾਂ 'ਤੇ ਹੈ। ਸਾਹ ਲੈਣ ਨਾਲ ਉਸ ਦਾ ਸਰੀਰ ਲਗਾਤਾਰ ਹਰਕਤ ਵਿੱਚ ਹੈ। ਕਰਵਟ ਕਾਰਨ ਲੰਬੇ-ਲੰਬੇ ਕਾਲੇ ਵਾਲ ਸਰੀਰ ਨਾਲ ਲਿਪਟੇ ਹੋਏ ਹਨ। ਮੁੰਡਾ ਕੁਝ ਦੇਰ ਟਿਕਟਿਕੀ ਲਗਾ ਕੇ ਉਸ ਨੂੰ ਦੇਖਦਾ ਰਿਹਾ। ਇਸੇ ਦੌਰਾਨ ਅਚਾਨਕ ਲੜਕੀ ਦੀ ਅੱਖ ਖੁੱਲ੍ਹ ਗਈ। ਆਪਣੇ ਕਮਰੇ ਵਿੱਚ ਇੱਕ ਅਣਜਾਣ ਨੌਜਵਾਨ ਨੂੰ ਦੇਖ ਕੇ ਪਹਿਲਾਂ ਤਾਂ ਉਹ ਘਬਰਾਈ, ਉਧਰ ਮੁੰਡਾ ਵੀ ਡਰ ਗਿਆ ਕਿ ਰੱਬ ਜਾਣੇ ਕੀ ਮੁਸੀਬਤ ਹੈ। ਥੋੜ੍ਹੀ ਦੇਰ ਬਾਅਦ ਦੋਵੇਂ ਕੁਝ ਸ਼ਾਂਤ ਹੋਏ ਤਾਂ ਲੜਕੀ ਨੇ ਕਿਹਾ, ਡਰਨ ਦੀ ਕੋਈ ਗੱਲ ਨਹੀਂ, ਆ ਜਾ ਮੇਰੇ ਕੋਲ ਆ ਜਾ, ਇੱਥੇ ਬਿਸਤਰ 'ਤੇ ਬੈਠ ਜਾ ਅਤੇ ਦੱਸ ਕਿ ਤੂੰ ਕੌਣ ਹੈ ਤੇ ਇੱਥੇ ਕਿਵੇਂ ਪਹੁੰਚਿਆ। ਇਹ ਸੁਣ ਕੇ ਲੁਹਾਰ ਦੇ ਲੜਕੇ ਦੀ ਹਿੰਮਤ ਵਧੀ। ਉਸਨੇ ਆਪਣੀ ਸਾਰੀ ਕਹਾਣੀ ਸੁਣਾਈ। ਪਹਿਲਾਂ ਤਾਂ ਲੜਕੀ ਨੇ ਉਸਨੂੰ ਖਾਣ-ਪੀਣ ਨੂੰ ਕੁਝ ਦਿੱਤਾ ਅਤੇ ਫਿਰ ਬੋਲੀ, ਜੋ ਸ਼ਖਸ ਬਾਹਰ ਬੈਠਾ ਗੁੜ ਕੱਢ ਕੇ ਖਾ ਰਿਹਾ ਹੈ ਅਤੇ ਜਿਸ ਨੇ ਤੈਨੂੰ ਕਮਰੇ ਵਿੱਚ ਕੈਦ ਕੀਤਾ ਹੈ, ਉਹ ਮੇਰਾ ਪਿਤਾ ਹੈ। ਮੈਂ ਵੀ ਜਾਦੂਗਰਨੀ ਹਾਂ। ਗਮ ਨਾ ਕਰ, ਮੈਂ ਤੈਨੂੰ ਜਾਦੂ ਸਿਖਾਵਾਂਗੀ। ਜੇ ਬਾਪ ਚੌਦਾਂ ਦਰਜੇ ਤੇ ਸੀ ਤਾਂ ਧੀ ਸੋਲਾਂ ਦਰਜੇ ਤੇ ਸੀ। ਲੜਕੀ ਨੇ ਲੁਹਾਰ ਦੇ ਲੜਕੇ ਨੂੰ ਜਾਦੂ ਸਿਖਾਉਣਾ ਸ਼ੁਰੂ ਕਰ ਦਿੱਤਾ। ਇਸ ਤੋਂ ਇਲਾਵਾ ਉਸ ਨੂੰ ਕਿਸਮ-ਕਿਸਮ ਦੇ ਸਵਾਦਿਸ਼ਟ ਫਲ ਅਤੇ ਤਰ੍ਹਾਂ-ਤਰ੍ਹਾਂ ਦੇ ਮਜ਼ੇਦਾਰ ਖਾਣੇ ਖਿਲਾਉਂਦੀ, ਚੰਗੇ ਤੋਂ ਚੰਗੇ ਪਹਿਰਾਵੇ ਪਹਿਨਣ ਨੂੰ ਦਿੰਦੀ। ਇਸੇ ਤਰ੍ਹਾਂ ਇੱਕ ਸਾਲ ਗੁਜ਼ਰ ਗਿਆ, ਪਰ ਲੁਹਾਰ ਪੁੱਤਰ ਦਾ ਪਤਾ ਕਰਨ ਲਈ ਨਾ ਆਇਆ। ਉਸਨੇ ਸੋਚਿਆ, ਮੁੰਡਾ ਚੰਗੀ ਤਰ੍ਹਾਂ ਸਿਖਲਾਈ ਲੈ ਲਵੇ, ਪੂਰਨ ਜਾਦੂਗਰ ਬਣ ਜਾਵੇ ਤਾਂ ਹੀ ਉਸ ਨੂੰ ਲੈਣ ਲਈ ਜਾਵਾਂਗਾ। ਇਸ ਦੌਰਾਨ ਮੁੰਡਾ ਉਸ ਸੁੰਦਰ ਜਾਦੂਗਰਨੀ ਤੋਂ ਜਾਦੂ ਸਿੱਖਦਾ ਰਿਹਾ ਅਤੇ ਫਿਰ ਇੱਕ ਦਿਨ ਆਪਣੇ ਫਨ ਵਿੱਚ ਨਿਪੁੰਨ ਹੋ ਗਿਆ। ਦੋ ਸਾਲ ਬਾਅਦ ਲੁਹਾਰ ਆਇਆ। ਕੀ ਦੇਖਦਾ ਹੈ ਕਿ ਉਹ ਆਦਮੀ ਉਸੇ ਤਰ੍ਹਾਂ ਬੇਰੀ ਦੇ ਸੰਘਣੇ ਦਰੱਖਤਾਂ ਦੇ ਹੇਠਾਂ ਬੈਠਾ ਹੈ। ਜ਼ਮੀਨ ਤੇ ਚਾਰੇ ਪਾਸੇ ਉਸੇ ਤਰ੍ਹਾਂ ਮਿੱਠੇ-ਮਿੱਠੇ ਲਾਲ ਸੁਰਖ ਬੇਰ ਖਿਲਰੇ ਪਏ ਹਨ। ਉਸ ਸ਼ਖਸ ਨੇ ਪਹਿਲਾਂ ਵਾਂਗ ਚੁੱਲ੍ਹੇ ਵਿੱਚ ਆਪਣੀ ਇੱਕ ਲੱਤ ਪਾਈ ਹੋਈ ਹੈ। ਪੈਰ ਦੇ ਅੰਗੂਠੇ ਤੋਂ ਅੱਗ ਨਿਕਲ ਰਹੀ ਹੈ। ਚੁੱਲ੍ਹੇ ਤੇ ਉਹੀ ਭਰੀ ਕੜਾਹੀ ਰੱਖੀ ਹੈ ਅਤੇ ਉਸੇ ਤਰ੍ਹਾਂ ਗੁੜ ਬਣਾ ਕੇ ਖਾ ਰਿਹਾ ਹੈ। ਲੁਹਾਰ ਨੇ ਉਸ ਤੋਂ ਪੁੱਛਿਆ, ਅੱਲਾ ਦੇ ਬੰਦੇ, ਮੇਰਾ ਪੁੱਤਰ ਕਿੱਥੇ ਹੈ? ਦੋ ਸਾਲ ਪਹਿਲਾਂ ਮੈਂ ਉਸ ਨੂੰ ਤੇਰੀ ਸ਼ਾਗਿਰਦੀ ਵਿੱਚ ਤੇਰੇ ਕੋਲ ਛੱਡ ਗਿਆ ਸੀ। ਉਸ ਸ਼ਖਸ ਕਹਿਣ ਲੱਗਾ, ਮੈਂ ਤਾਂ ਦੋ ਸਾਲ ਤੋਂ ਇੱਥੇ ਹੀ ਬੈਠਾ ਗੁੜ ਬਣਾ ਕੇ ਖਾ ਰਿਹਾ ਹਾਂ। ਨਾ ਮੈਨੂੰ ਫੁਰਸਤ ਮਿਲੀ ਅਤੇ ਨਾ ਮੈਂ ਜਾ ਕੇ ਦੇਖਿਆ। ਤੂੰ ਆਪਣੇ ਹੱਥ ਨਾਲ ਆਪਣੇ ਪੁੱਤਰ ਨੂੰ ਸਾਹਮਣੇ ਵਾਲੇ ਕਮਰੇ ਵਿੱਚ ਬੰਦ ਕਰਕੇ ਬਾਹਰੋਂ ਤਾਲਾ ਲਗਾ ਗਿਆ ਸੀ। ਇਹ ਲੈ ਕੁੰਜੀਆਂ ਅਤੇ ਆਪਣੇ ਹੱਥ ਨਾਲ ਤਾਲਾ ਖੋਲ੍ਹ ਕੇ ਅਤੇ ਆਪਣੇ ਪੁੱਤਰ ਨੂੰ ਮਿਲ ਲੈ। ਬਾਪ ਨੇ ਸੁਣਿਆ ਤਾਂ ਚਿਹਰੇ ਤੇ ਹਵਾਈਆਂ ਉੱਡਣ ਲੱਗੀਆਂ। ਇੱਕ ਰੰਗ ਆਉਂਦਾ, ਇੱਕ ਰੰਗ ਜਾਂਦਾ ਸੀ। ਇਹ ਸੋਚ ਕੇ ਕਿ ਦੋ ਸਾਲ ਬਾਅਦ ਹੁਣ ਤਾਂ ਪੁੱਤਰ ਦੀਆਂ ਹੱਡੀਆਂ ਹੀ ਮਿਲਣ ਤਾਂ ਮਿਲਣ, ਜਿੰਦਾ ਮਿਲਣਾ ਤਾਂ ਨਾਮੁਮਕਿਨ ਹੈ। ਗੁੜ ਖਾਣ ਦੇ ਉਸ ਸ਼ੌਕੀਨ ਨੂੰ ਦਿਲ ਵਿੱਚ ਗਾਲ੍ਹਾਂ ਕੱਢਦਾ ਹੋਇਆ ਲੁਹਾਰ ਭੱਜਿਆ ਕਮਰੇ ਵੱਲ। ਤਾਲੇ ਵਿੱਚ ਚਾਬੀ ਘੁਮਾਈ। ਅੰਦਰ ਬੈਠੀ ਲੜਕੀ ਦੇ ਕੰਨ ਵਿੱਚ ਜਦੋਂ ਤਾਲਾ ਖੁੱਲ੍ਹਣ ਦੀ ਆਵਾਜ਼ ਪਈ ਤਾਂ ਮੁੰਡੇ ਨੂੰ ਕਹਿਣ ਲੱਗੀ, ਜੇ ਮੇਰਾ ਬਾਪ ਹੋਇਆ ਤਾਂ ਅਸੀਂ ਦੋਵੇਂ ਮਾਰੇ ਜਾਵਾਂਗੇ ਅਤੇ ਜੇ ਤੇਰਾ ਬਾਪ ਹੋਇਆ ਤਾਂ ਅਸੀਂ ਬਚ ਜਾਵਾਂਗੇ। ਲੁਹਾਰ ਦਰਵਾਜ਼ਾ ਖੋਲ੍ਹ ਕੇ ਅੰਦਰ ਗਿਆ। ਕਮਰਾ ਖਾਲੀ ਸੀ। ਕੰਧ ਦੇ ਸੁਰਾਖ ਵਿੱਚੋਂ ਲੰਘ ਕੇ ਦੂਜੇ ਕਮਰੇ ਵਿੱਚ ਪਹੁੰਚਿਆ ਤਾਂ ਕੀ ਦੇਖਦਾ ਹੈ, ਸਾਹਮਣੇ ਪਲੰਘ ਤੇ ਇੱਕ ਖੂਬਸੂਰਤ ਲੜਕੀ ਤੇ ਉਸਦਾ ਪੁੱਤਰ ਬੈਠੇ ਹੋਏ ਸਨ। ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਵੱਡਾ ਹੈ। ਆਪਣੇ ਪੁੱਤਰ ਨੂੰ ਜ਼ਿੰਦਾ ਸਲਾਮਤ ਦੇਖ ਕੇ ਬਾਪ ਦੀ ਜਾਨ ਵਿੱਚ ਜਾਨ ਆਈ। ਦੌੜ ਕੇ ਬੇਤਹਾਸ਼ਾ ਪੁੱਤਰ ਨੂੰ ਸੀਨੇ ਨਾਲ ਲਗਾ ਲਿਆ ਤੇ ਰੱਬ ਦਾ ਲੱਖ ਲੱਖ ਸ਼ੁਕਰ ਅਦਾ ਕੀਤਾ। ਉਸ ਤੋਂ ਬਾਅਦ ਪੁੱਤਰ ਨੇ ਬਾਪ ਨਾਲ ਲੜਕੀ ਦੀ ਜਾਣ ਪਛਾਣ ਕਰਵਾਈ। ਜਦੋਂ ਲੁਹਾਰ ਨੂੰ ਅਸਲ ਸਥਿਤੀ ਦਾ ਅੰਦਾਜ਼ਾ ਹੋਇਆ ਤਾਂ ਉਹ ਕੰਬ ਗਿਆ। ਉਸਨੇ ਪੁੱਤਰ ਨੂੰ ਬਚਾਉਣ ਤੇ ਲੜਕੀ ਦਾ ਸ਼ੁਕਰੀਆ ਅਦਾ ਕੀਤਾ। ਉਹ ਸੁੰਦਰ ਜਾਦੂਗਰਨੀ ਕਹਿਣ ਲੱਗੀ, ਤੁਹਾਡੇ ਦੋਵਾਂ ਦੇ ਬਚਣ ਦੀ ਹੁਣ ਕੇਵਲ ਇੱਕ ਹੀ ਸ਼ਰਤ ਹੈ।
ਉਹ ਇਹ ਕਿ, ਐ ਲੋਹਾਰ, ਤੂੰ ਦੁਹਾਈ ਦਿੰਦਾ ਹੋਇਆ, ਰੋਂਦਾ ਪਿੱਟਦਾ ਬਾਹਰ ਜਾ ਅਤੇ ਮੇਰੇ ਬਾਪ ਨੂੰ ਕਹਿ ਕਿ ਹਾਏ ਹਾਏ, ਮੇਰਾ ਪੁੱਤਰ ਭੁੱਖਾ ਪਿਆਸਾ ਸਿਸਕ ਸਿਸਕ ਕੇ ਮਰ ਗਿਆ, ਤੁਸੀਂ ਉਸ ਨੂੰ ਕਮਰੇ ਤੋਂ ਕੱਢਿਆ ਹੀ ਨਹੀਂ। ਹੁਣ ਮੈਨੂੰ ਐਨੀ ਇਜਾਜ਼ਤ ਤਾਂ ਦੇ ਦੇ ਕਿ ਉਸ ਦੀਆਂ ਹੱਡੀਆਂ ਕਿਸੇ ਕੱਪੜੇ ਵਿੱਚ ਬੰਨ੍ਹ ਕੇ ਲੈ ਜਾਵਾਂ ਅਤੇ ਕਬਰ ਵਿੱਚ ਦਫ਼ਨ ਕਰ ਦਿਆਂ। ਲੋਹਾਰ ਦੁਹਾਈ ਦਿੰਦਾ ਹਾਏ ਹਾਏ ਕਰਦਾ ਕਮਰੇ ਤੋਂ ਨਿਕਲਿਆ। ਜਿਸ ਤਰ੍ਹਾਂ ਲੜਕੀ ਨੇ ਸਮਝਾਇਆ ਸੀ, ਉਸੇ ਤਰ੍ਹਾਂ ਕੀਤਾ। ਗੁੜ ਬਣਾਉਂਦਾ ਅਤੇ ਖਾਂਦਾ ਜਾਦੂਗਰ ਬੋਲਿਆ, ਹਾਂ, ਹੱਡੀਆਂ ਲੈ ਜਾ, ਮੈਂ ਉਹਨਾਂ ਦਾ ਕੀ ਕਰਨਾ ਹੈ। ਬੁੱਢੇ ਜਾਦੂਗਰ ਨੇ ਹੱਡੀਆਂ ਲੈ ਜਾਣ ਲਈ ਇੱਕ ਵੱਡੀ ਜਿਹੀ ਸਫੇਦ ਚਾਦਰ ਵੀ ਦੇ ਦਿੱਤੀ। ਲੋਹਾਰ ਦੁਬਾਰਾ ਕਮਰੇ ਵਿੱਚ ਆਇਆ। ਲੜਕੀ ਦੀ ਦੱਸੀ ਹੋਈ ਤਰਕੀਬ ਮੁਤਾਬਕ ਪੁੱਤਰ ਨੂੰ ਚਾਦਰ ਵਿੱਚ ਛੁਪਾ ਲਿਆ। ਜਦੋਂ ਪੁੱਤਰ ਨੂੰ ਚਾਦਰ ਵਿੱਚ ਲਪੇਟ ਮੋਢੇ ਤੇ ਚੁੱਕੀ ਕਮਰੇ ਤੋਂ ਬਾਹਰ ਜਾਣ ਲੱਗਾ ਤਾਂ ਲੜਕੀ ਬੋਲੀ, ਮੇਰੀ ਇੱਕ ਗੱਲ ਪੱਲੇ ਬੰਨ੍ਹ ਲੈ, ਮੈਂ ਤੇਰੇ ਪੁੱਤਰ ਨੂੰ ਜੋ ਜਾਦੂ ਸਿਖਾਇਆ ਹੈ, ਉਸ ਦੀ ਮਦਦ ਨਾਲ ਕਿਤੇ ਰਸਤੇ ਵਿੱਚ ਹੀ ਕਮਾਈ ਕਰਨੀ ਸ਼ੁਰੂ ਨਾ ਕਰ ਦੇਣਾ। ਘਰ ਪਹੁੰਚ ਕੇ ਜੋ ਮਰਜ਼ੀ ਹੋਵੇ ਕਰਨਾ। ਜੇ ਤੂੰ ਰਸਤੇ ਵਿੱਚ ਹੀ ਅਮੀਰ ਹੋਣਾ ਸ਼ੁਰੂ ਕਰ ਦਿੱਤਾ ਤਾਂ ਮੇਰੇ ਬਾਪ ਨੂੰ ਪਤਾ ਚੱਲ ਜਾਵੇਗਾ ਅਤੇ ਫਿਰ ਉਹ ਤੈਨੂੰ ਤੇ ਤੇਰੇ ਪੁੱਤਰ ਨੂੰ ਨਹੀਂ ਛੱਡੇਗਾ। ਖੂਬਸੂਰਤ ਜਾਦੂਗਰਨੀ ਅੰਦਰ ਕਮਰੇ ਵਿੱਚ ਹੀ ਰਹੀ। ਲੋਹਾਰ ਨੇ ਉਸ ਨੂੰ ਕਿਹਾ ਵੀ ਕਿ ਧੀਏ, ਤੂੰ ਵੀ ਇਸੇ ਤਰ੍ਹਾਂ ਛੁਪ ਛੁਪਾ ਕੇ ਸਾਡੇ ਨਾਲ ਚੱਲ, ਆਪਣੇ ਸੰਗਦਿਲ ਜ਼ਾਲਮ ਬਾਪ ਦੀ ਕੈਦ ਤੋਂ ਰਿਹਾਈ ਹਾਸਲ ਕਰ। ਪਰ ਉਹ ਲੜਕੀ ਨਾ ਮੰਨੀ ਤੇ ਬੋਲੀ, ਇਸ ਤਰ੍ਹਾਂ ਅਸੀਂ ਤਿੰਨੇ ਫੜੇ ਜਾਵਾਂਗੇ, ਤੈਨੂੰ ਅਤੇ ਤੇਰੇ ਪੁੱਤਰ ਨੂੰ ਵੀ ਆਜ਼ਾਦੀ ਨਹੀਂ ਮਿਲ ਸਕੇਗੀ। ਇੰਜ ਵੀ ਮੇਰਾ ਮਰਨਾ ਜੀਣਾ ਹੁਣ ਇੱਥੇ ਹੀ ਹੈ, ਇੱਥੋਂ ਭੱਜ ਕੇ ਕਿੱਥੇ ਜਾਵਾਂਗੀ? ਲੋਹਾਰ ਪੁੱਤਰ ਨੂੰ ਕੱਪੜੇ ਵਿੱਚ ਲਪੇਟ ਮੋਢੇ ਤੇ ਚੁੱਕੀ ਕਮਰੇ ਤੋਂ ਨਿਕਲਿਆ। ਉਸਨੇ ਚਾਬੀਆਂ ਦਾ ਗੁੱਛਾ ਹੀ ਦੂਰੋਂ ਜਾਦੂਗਰ ਵੱਲ ਸੁੱਟਿਆ ਤੇ ਜੋ ਅਜੇ ਤੱਕ ਬੈਠਾ ਗੁੜ ਬਣਾਉਂਦਾ ਜਾਂਦਾ ਸੀ ਤੇ ਖਾਂਦਾ ਜਾਂਦਾ ਸੀ। ਜਾਦੂਗਰ ਨੇ ਉਸ ਵੱਲ ਕੁਝ ਧਿਆਨ ਨਾ ਦਿੱਤਾ, ਚਾਬੀਆਂ ਚੁੱਕੀਆਂ ਤੇ ਦੁਬਾਰਾ ਆਪਣੇ ਕੰਮ ਵਿੱਚ ਮਸ਼ਰੂਫ ਹੋ ਗਿਆ। ਜਦੋਂ ਲੋਹਾਰ ਆਪਣੇ ਪੁੱਤਰ ਨੂੰ ਚੁੱਕੀ ਜੰਗਲ ਵਿੱਚ ਕਾਫੀ ਦੂਰ ਨਿਕਲ ਆਇਆ ਤਾਂ ਇੱਕ ਥਾਂ ਉਸਨੇ ਆਪਣੇ ਪੁੱਤਰ ਨੂੰ ਮੋਢੇ ਤੋਂ ਹੇਠਾਂ ਉਤਾਰਿਆ, ਉਸਨੂੰ ਚਾਦਰ ਤੋਂ ਬਾਹਰ ਕੱਢਿਆ। ਫਿਰ ਦੋਵਾਂ ਨੇ ਮਿਲ ਕੇ ਰੱਬ ਦਾ ਸ਼ੁਕਰ ਅਦਾ ਕੀਤਾ ਕਿ ਉਹਨਾਂ ਦੀ ਜਾਨ ਬਚ ਗਈ। ਹੁਣ ਪਿਓ ਪੁੱਤ ਨੇ ਦੁਬਾਰਾ ਸਫ਼ਰ ਸ਼ੁਰੂ ਕੀਤਾ। ਤੁਰਦੇ ਗਏ, ਤੁਰਦੇ ਗਏ, ਆਖਰ ਜੰਗਲ ਤੋਂ ਬਾਹਰ ਨਿਕਲ ਆਏ। ਹੁਣ ਉਹਨਾਂ ਦੇ ਸਾਹਮਣੇ ਹਰੇ ਭਰੇ ਖੇਤ ਫੈਲੇ ਹੋਏ ਸੀ। ਇੱਕ ਥਾਂ ਕੀ ਦੇਖਦੇ ਹਨ ਕਿ ਰਹਿੜ ਚੱਲ ਰਿਹਾ ਹੈ, ਬੈਲ ਘੁੰਮ ਰਿਹਾ ਹੈ ਅਤੇ ਖੂਹ ਤੋਂ ਪਾਣੀ ਨਿਕਲ ਰਿਹਾ ਹੈ। ਕੋਲ ਹੀ ਇੱਕ ਕਿਸਾਨ ਖੜ੍ਹਾ ਹੈ। ਲੋਹਾਰ ਦਾ ਲੜਕਾ ਬਾਪ ਨੂੰ ਕਹਿਣ ਲੱਗਾ, ਪਿਤਾ ਜੀ, ਮੈਂ ਤੁਹਾਨੂੰ ਆਪਣਾ ਜਾਦੂ ਦਿਖਾਉਂਦਾ ਹਾਂ। ਮੈਂ ਇੱਕ ਮੰਤਰ ਪੜ੍ਹਾਂਗਾ ਅਤੇ ਬੈਲ ਬਣ ਜਾਵਾਂਗਾ। ਤੂੰ ਮੈਨੂੰ ਕਿਸਾਨ ਦੇ ਹੱਥ ਵਿੱਚ ਦੇਣਾ, ਪਰ ਯਾਦ ਰੱਖਣਾ, ਮੇਰਾ ਰੱਸਾ ਲਾਹ ਲੈਣਾ, ਉਹ ਨਾ ਵੇਚਣਾ। ਇੰਨਾ ਕਹਿ ਕੇ ਮੁੰਡੇ ਨੇ ਕੁਝ ਪੜ੍ਹਿਆ ਅਤੇ ਉਸੇ ਵੇਲੇ ਬੈਲ ਬਣ ਗਿਆ। ਦੋਵੇਂ ਚਲਦੇ ਚਲਦੇ ਕਿਸਾਨ ਕੋਲ ਪਹੁੰਚੇ। ਕਿਸਾਨ ਨੇ ਜਦੋਂ ਇੰਨਾ ਜਵਾਨ ਤੇ ਹੱਟਾ-ਕੱਟਾ ਬੈਲ ਦੇਖਿਆ ਤਾਂ ਲੁਹਾਰ ਨੂੰ ਕਹਿਣ ਲੱਗਿਆ, "ਬਾਬਾ ਜੀ, ਕੀ ਤੁਸੀਂ ਬੈਲ ਵੇਚਣਾ ਹੈ?" ਲੁਹਾਰ ਬੋਲਿਆ, "ਹਾਂ।" ਕਿਸਾਨ ਨੇ ਪੁੱਛਿਆ, "ਕੀ ਲਵੋਗੇ?" ਲੁਹਾਰ ਬੋਲਿਆ, "ਪੰਜ ਸੌ ਰੁਪਏ।" ਕਿਸਾਨ ਨੂੰ ਸੋਚ ਵਿੱਚ ਡੁੱਬੇ ਦੇਖ ਕੇ ਲੁਹਾਰ ਕਹਿਣ ਲੱਗਿਆ, "ਮੇਰਾ ਬੈਲ ਬਹੁਤ ਚੰਗਾ ਹੈ। ਤੂੰ ਇਸ ਨੂੰ ਆਪਣੇ ਰਹਿਟ ਨਾਲ ਜੋੜ ਕੇ ਦੇਖ ਲੈ। ਜੇ ਦਿਲ ਸੰਤੁਸ਼ਟ ਹੋ ਜਾਵੇ ਤਾਂ ਤਦ ਖਰੀਦ ਲੈਣਾ।" ਕਿਸਾਨ ਨੇ ਬੈਲ ਰਹਿਟ ਨਾਲ ਜੋੜਿਆ। ਬੈਲ ਖੂਬ ਪਾਣੀ ਕੱਢਣ ਲੱਗਾ, ਉਸ ਦੇ ਪਹਿਲੇ ਵਾਲੇ ਬੈਲ ਤੋਂ ਵੀ ਜ਼ਿਆਦਾ। ਕਿਸਾਨ ਖੁਸ਼ ਹੋ ਕੇ ਬੈਲ ਖਰੀਦਣ ਤੇ ਰਾਜ਼ੀ ਹੋ ਗਿਆ। ਲੁਹਾਰ ਕਹਿਣ ਲੱਗਿਆ, "ਪਰ ਮੈਂ ਬੈਲ ਨਾਲ ਰੱਸਾ ਨਹੀਂ ਦੇਣਾ।" ਕਿਸਾਨ ਬੋਲਿਆ, "ਕੋਈ ਗੱਲ ਨਹੀਂ, ਤੁਸੀਂ ਆਪਣਾ ਰੱਸਾ ਲਾਹ ਲਓ, ਮੈਂ ਖੁਦ ਹੀ ਨਵਾਂ ਰੱਸਾ ਪਾ ਲਵਾਂਗਾ।" ਕਿਸਾਨ ਨੇ ਪੰਜ ਸੌ ਰੁਪਏ ਕੀਮਤ ਅਦਾ ਕਰ ਦਿੱਤੀ ਅਤੇ ਬੈਲ ਖਰੀਦ ਲਿਆ। ਜਦੋਂ ਲੁਹਾਰ ਕਾਫ਼ੀ ਦੂਰ ਚਲਾ ਗਿਆ ਤਾਂ ਬੈਲ ਨੇ ਅਚਾਨਕ ਰੁੱਖ ਮੋੜਿਆ ਤੇ ਭੱਜ ਖੜ੍ਹਾ ਹੋਇਆ। ਸਿੱਧਾ ਲੁਹਾਰ ਕੋਲ ਪਹੁੰਚਿਆ ਤੇ ਉੱਥੇ ਜਾ ਕੇ ਫਿਰ ਮੁੰਡਾ ਬਣ ਗਿਆ। ਕਿਸਾਨ ਵਿਚਾਰਾ ਡੰਡਾ ਫੜੀ ਹਫਦਾ ਕੰਬਦਾ ਦੌੜਦਾ ਦੌੜਦਾ ਪਿੱਛੇ ਆਇਆ ਤੇ ਲੁਹਾਰ ਤੋਂ ਪੁੱਛਣ ਲੱਗਿਆ, "ਬਾਬਾ, ਤੁਸੀਂ ਮੇਰਾ ਬੈਲ ਤਾਂ ਨਹੀਂ ਦੇਖਿਆ?" ਲੁਹਾਰ ਬੋਲਿਆ, "ਬੈਲ ਤਾਂ ਹੁਣੇ-ਹੁਣੇ ਮੈਂ ਤੇਰੇ ਹਵਾਲੇ ਕਰਕੇ ਆਇਆ ਹਾਂ। ਹੁਣ ਉਹ ਕਿੱਧਰ ਹੈ, ਮੈਨੂੰ ਕੀ ਪਤਾ?" ਵਿਚਾਰੇ ਕਿਸਾਨ ਦੇ ਵਹਿਮੋ ਗੁਮਾਨ ਵਿੱਚ ਵੀ ਨਹੀਂ ਆ ਸਕਦਾ ਸੀ ਕਿ ਲੁਹਾਰ ਨਾਲ ਜੋ ਮੁੰਡਾ ਜਾ ਰਿਹਾ ਹੈ, ਉਹੀ ਅਸਲ ਵਿੱਚ ਉਸਦਾ ਭੱਜਿਆ ਹੋਇਆ ਬੈਲ ਹੈ। ਕਿਸਾਨ ਹੈਰਾਨ ਪਰੇਸ਼ਾਨ ਪਰਤ ਗਿਆ। ਲੁਹਾਰ ਅਤੇ ਉਸਦੇ ਪੁੱਤਰ ਨੇ ਜਾਦੂਗਰ ਦੀ ਧੀ ਦੀ ਨਸੀਹਤ ਤੇ ਅਮਲ ਨਹੀਂ ਕੀਤਾ ਤੇ ਰਸਤੇ ਵਿੱਚ ਹੀ ਜਾਦੂ ਦੀ ਮਦਦ ਨਾਲ ਕਮਾਈ ਕਰਨੀ ਸ਼ੁਰੂ ਕਰ ਦਿੱਤੀ। ਹੁਣ ਉਹਨਾਂ ਨੂੰ ਉਸਦਾ ਖਾਮਿਆਜ਼ਾ ਭੁਗਤਣਾ ਪਿਆ। ਬੁੱਢੇ ਜ਼ਾਲਮ ਜਾਦੂਗਰ ਨੂੰ ਪਤਾ ਲੱਗ ਗਿਆ ਕਿ ਲੁਹਾਰ ਦਾ ਮੁੰਡਾ ਜਿੰਦਾ ਸਲਾਮਤ ਹੈ ਅਤੇ ਮੇਰੀ ਕੈਦ ਤੋਂ ਫਰਾਰ ਹੋ ਚੁੱਕਾ ਹੈ। ਮੇਰੀ ਆਪਣੀ ਧੀ ਨੇ ਉਸ ਨੂੰ ਜਾਦੂ ਦਾ ਇਲਮ ਸਿਖਾ ਦਿੱਤਾ ਹੈ ਅਤੇ ਇੱਕ ਪੂਰਨ ਮਹਾਨ ਜਾਦੂਗਰ ਬਣਾ ਦਿੱਤਾ ਹੈ। ਵਾਕਈ ਘਰ ਦਾ ਭੇਤੀ ਲੰਕਾ ਢਾਏ। ਜ਼ਾਲਮ ਜਾਦੂਗਰ ਨੇ ਜਾਦੂ ਦੇ ਜ਼ੋਰ ਨਾਲ ਇੱਕ ਬੁੱਢੇ ਫਕੀਰ ਦਾ ਰੂਪ ਧਾਰਿਆ ਅਤੇ ਉਹਨਾਂ ਤੋਂ ਪਹਿਲਾਂ ਹੀ ਅੱਗੇ ਰਸਤੇ ਤੇ ਆ ਕੇ ਬੈਠ ਗਿਆ। ਲੁਹਾਰ ਦੇ ਲੜਕੇ ਨੂੰ ਕਿਉਂਕਿ ਵੱਡੀ ਕਾਮਯਾਬੀ ਮਿਲੀ ਸੀ, ਇਸ ਲਈ ਉਸਨੇ ਫਿਰ ਦੁਬਾਰਾ ਰੂਪ ਬਦਲਣ ਬਾਰੇ ਸੋਚਿਆ। ਇਸ ਵਾਰ ਉਸਨੇ ਊਠ ਬਣਨ ਦਾ ਫੈਸਲਾ ਕੀਤਾ ਤੇ ਬਾਪ ਨੂੰ ਬੋਲਿਆ, "ਪਿਤਾ ਜੀ, ਇਸ ਵਾਰ ਤੁਸੀਂ ਮੇਰੇ ਪੂਰੇ ਹਜ਼ਾਰ ਰੁਪਏ ਮੰਗਣਾ, ਇੱਕ ਰੁਪਿਆ ਵੀ ਘੱਟ ਨਾ ਕਰਨਾ, ਪਰ ਯਾਦ ਰੱਖੋ, ਮੇਰੇ ਨਾਲ ਨਕੇਲ ਹਰਗਿਜ਼ ਨਾ ਦੇਣਾ।" ਇੰਨਾ ਕਹਿ ਕੇ ਲੁਹਾਰ ਦੇ ਲੜਕੇ ਨੇ ਮੰਤਰ ਪੜ੍ਹਿਆ ਤੇ ਫੌਰਨ ਊਠ ਬਣ ਗਿਆ। ਲੁਹਾਰ ਊਠ ਦੀ ਨਕੇਲ ਫੜੀ ਚੱਲਦਾ ਚੱਲਦਾ ਜਾਦੂਗਰ ਕੋਲ ਜਾ ਪਹੁੰਚਿਆ, ਜੋ ਬੁੱਢੇ ਫਕੀਰ ਦੀ ਸ਼ਕਲ ਬਣਾਈ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਫਕੀਰ ਨੇ ਲੁਹਾਰ ਤੋਂ ਪੁੱਛਿਆ, "ਬਾਬਾ ਜੀ, ਕੀ ਊਠ ਵੇਚਣਾ ਹੈ?" ਫਕੀਰ ਨੇ ਲੁਹਾਰ ਦੇ ਦਿਲ ਦੀ ਗੱਲ ਜਾਣ ਲਈ ਸੀ। ਲੁਹਾਰ ਖੁਸ਼ ਹੋ ਕੇ ਬੋਲਿਆ, "ਹਾਂ, ਵੇਚਣਾ ਹੈ।" ਫਕੀਰ ਨੇ ਪੁੱਛਿਆ, "ਕੀ ਲਵੋਗੇ?" ਲੁਹਾਰ ਨੇ ਕਿਹਾ, "ਹਜ਼ਾਰ ਰੁਪਏ।" ਫਕੀਰ ਨੇ ਉਸੇ ਵੇਲੇ ਜੇਬ ਤੋਂ ਹਜ਼ਾਰ ਰੁਪਏ ਕੱਢੇ ਅਤੇ ਲੁਹਾਰ ਦੇ ਹੱਥ ਤੇ ਧਰ ਦਿੱਤੇ ਅਤੇ ਊਠ ਖਰੀਦ ਲਿਆ। ਹੁਣ ਲੁਹਾਰ ਨੂੰ ਯਾਦ ਆਇਆ ਤੇ ਬੋਲਿਆ, "ਮੈਂ ਊਠ ਨਾਲ ਨਕੇਲ ਨਹੀਂ ਦੇਣੀ।" ਫਕੀਰ ਵੀ ਜਾਦੂਗਰ ਸੀ, ਰਾਜ਼ਦਾਰ ਸੀ। ਨਕੇਲ ਦੇ ਭੇਤ ਅਤੇ ਅਹਿਮੀਅਤ ਤੋਂ ਵਾਕਿਫ਼ ਸੀ ਅਤੇ ਬੋਲਿਆ, "ਮੈਂ ਤੈਨੂੰ ਮੂੰਹ ਮੰਗੀ ਕੀਮਤ ਅਦਾ ਕੀਤੀ ਹੈ। ਮੈਂ ਊਠ ਨਕੇਲ ਨਾਲ ਖਰੀਦਿਆ ਹੈ, ਇਸ ਲਈ ਨਕੇਲ ਤਾਂ ਤੈਨੂੰ ਦੇਣੀ ਹੀ ਪਵੇਗੀ।" ਗਰਜ਼ ਉਹਨਾਂ ਵਿਚਾਲੇ ਐਨੀ ਬਹਿਸ, ਐਨੀ ਤੂੰ-ਤੂੰ ਮੈਂ-ਮੈਂ ਹੋਈ ਕਿ ਰਾਹ ਚੱਲਦੇ ਮੁਸਾਫ਼ਿਰ ਰੁਕ ਗਏ ਅਤੇ ਆਲੇ-ਦੁਆਲੇ ਦੇ ਖੇਤਾਂ ਵਿੱਚ ਕੰਮ ਕਰਦੇ ਕਿਸਾਨ ਭੱਜੇ-ਭੱਜੇ ਆਏ। ਦੇਖਦਿਆਂ ਹੀ ਦੇਖਦਿਆਂ ਭੀੜ ਜਮ੍ਹਾਂ ਹੋ ਗਈ। ਫ਼ਕੀਰ ਨੇ ਭੀੜ ਨੂੰ ਮੁਖ਼ਾਤਿਬ ਹੋ ਕੇ ਕਿਹਾ, "ਲੋਕੋ, ਰੱਬ ਦੀ ਕਸਮ ਖਾ ਕੇ ਕਹੋ ਕਿ ਤੁਸੀਂ ਅੱਜ ਤੱਕ ਕਦੇ ਇਹ ਸੁਣਿਆ ਹੈ ਕਿ ਕੋਈ ਜਾਨਵਰ ਵਿਕ ਜਾਵੇ ਅਤੇ ਵੇਚਣ ਵਾਲਾ ਖਰੀਦਣ ਵਾਲੇ ਦੇ ਹਵਾਲੇ ਜਾਨਵਰ ਕਰਨ ਤੋਂ ਪਹਿਲਾਂ ਉਸ ਦੇ ਗਲੇ ਤੋਂ ਰੱਸਾ ਲਾਹ ਲਵੇ? ਦੇਖੋ, ਦੇਖੋ, ਇਹ ਸ਼ਖ਼ਸ ਜਾਨਵਰ ਦੀ ਪੂਰੀ ਕੀਮਤ ਵਸੂਲ ਕਰਨ ਤੋਂ ਬਾਅਦ ਇੱਕ ਜ਼ਰਾ ਜਿਹੀ ਨਕੇਲ ਨਕੇਲ ਲਈ ਮੇਰੇ ਨਾਲ ਝਗੜਾ ਕਰ ਰਿਹਾ ਹੈ।" ਫ਼ਕੀਰ ਦੀ ਗੱਲ ਵਿੱਚ ਤਰਕ ਸੀ। ਜਦੋਂ ਲੋਕਾਂ ਨੂੰ ਪਤਾ ਚੱਲਿਆ ਕਿ ਇਹ ਝਗੜਾ ਮਹਿਜ਼ ਨਕੇਲ ਲਈ ਹੋ ਰਿਹਾ ਹੈ, ਤਾਂ ਸਭ ਨੇ ਲੁਹਾਰ ਨੂੰ ਝੂਠਾ ਕਿਹਾ। ਐਨੇ ਲੋਕਾਂ ਅੱਗੇ ਲੁਹਾਰ ਦੀ ਪੇਸ਼ ਨਾ ਗਈ। ਉਸ ਨੂੰ ਨਾ ਚਾਹੁੰਦੇ ਹੋਏ ਵੀ ਊਠ ਨਾਲ ਨਕੇਲ ਵੀ ਫ਼ਕੀਰ ਦੇ ਹਵਾਲੇ ਕਰਨੀ ਪਈ। ਫ਼ਕੀਰ, ਜੋ ਅਸਲ ਵਿੱਚ ਜਾਦੂਗਰ ਸੀ, ਊਠ ਦੀ ਨਕੇਲ ਫੜੀ ਖੁਸ਼ੀ-ਖੁਸ਼ੀ ਉਛਲ ਪਿਆ। ਮੁੰਡਾ, ਜੋ ਊਠ ਦੀ ਸ਼ਕਲ ਵਿੱਚ ਸੀ, ਹੁਣ ਜਾਦੂਗਰ ਦੇ ਕਬਜ਼ੇ ਵਿੱਚ ਸੀ। ਕਿਉਂਕਿ ਉਸ ਦੀ ਨਕੇਲ ਜਾਦੂਗਰ ਦੇ ਹੱਥ ਵਿੱਚ ਸੀ, ਇਸ ਲਈ ਹੁਣ ਇਹ ਮੁਮਕਿਨ ਨਹੀਂ ਰਿਹਾ ਸੀ ਕਿ ਉਹ ਪਹਿਲਾਂ ਵਾਂਗ ਖਰੀਦਦਾਰ ਦੀ ਨਜ਼ਰ ਤੋਂ ਪਿੱਛੋਂ ਭੱਜ ਆਵੇ ਅਤੇ ਦੁਬਾਰਾ ਇਨਸਾਨ ਬਣ ਜਾਵੇ। ਪਰ ਮੁੰਡਾ ਵੀ ਹੁਣ ਮਹਿਜ਼ ਮੁੰਡਾ ਨਹੀਂ ਸੀ। ਦੋ ਸਾਲ ਤੱਕ ਜਾਦੂਗਰ ਦੀ ਧੀ ਦੀ ਸ਼ਾਗਿਰਦੀ ਵਿੱਚ ਰਹਿਣ ਤੋਂ ਬਾਅਦ ਉਹ ਮਹਾਨ ਜਾਦੂਗਰ ਬਣ ਚੁੱਕਾ ਸੀ। ਉਸਨੇ ਮੰਤਰ ਪੜ੍ਹਿਆ ਅਤੇ ਕਬੂਤਰ ਬਣ ਕੇ ਉੱਡ ਗਿਆ। ਜਾਦੂਗਰ ਦੇ ਹੱਥ ਵਿੱਚ ਫੜੀ ਨਕੇਲ ਦਾ ਪਿਛਲਾ ਹਿੱਸਾ ਪਿਛਲਾ ਸਿਰਾ ਫੱਟ ਕਰਕੇ ਹੇਠਾਂ ਡਿੱਗਿਆ। ਉਸਨੇ ਮੁੜ ਕੇ ਦੇਖਿਆ ਤਾਂ ਊਠ ਤਾਂ ਕਿਤੇ ਨਾਮੋ-ਨਿਸ਼ਾਨ ਵੀ ਨਹੀਂ ਸੀ ਅਤੇ ਨਕੇਲ ਜ਼ਮੀਨ 'ਤੇ ਸਰਕ ਰਹੀ ਸੀ। ਜਾਦੂਗਰ ਨੇ ਵੀ ਫੌਰਨ ਮੰਤਰ ਪੜ੍ਹਿਆ ਅਤੇ ਬਾਜ਼ ਬਣ ਕੇ ਕਬੂਤਰ ਦੇ ਪਿੱਛੇ ਉੱਡਣ ਲੱਗਾ। ਪਰ ਮੁੰਡਾ ਵੀ ਉਸ ਤੋਂ ਕੁਝ ਘੱਟ ਪੜ੍ਹਿਆ ਹੋਇਆ ਨਹੀਂ ਸੀ। ਸ਼ੇਰ ਨੂੰ ਸਵਾ ਸ਼ੇਰ। ਕਬੂਤਰ ਨੇ ਅਸਮਾਨ ਤੋਂ ਜਦੋਂ ਹੇਠਾਂ ਨਜ਼ਰ ਕੀਤੀ ਤਾਂ ਦੇਖਿਆ ਕਿ ਕੁਝ ਔਰਤਾਂ ਝੁਕੀਆਂ ਹੋਈਆਂ ਗੋਡੇ-ਗੋਡੇ ਇੱਕ ਛੱਪੜ ਵਿੱਚ ਖੜ੍ਹੀਆਂ ਹੱਥ ਭਰ-ਭਰ ਕੇ ਕਾਲੀ ਸਿਆਹ ਚੀਕਣੀ ਮਿੱਟੀ ਕੱਢ ਰਹੀਆਂ ਸਨ, ਤਾਂ ਕਿ ਆਪਣੇ ਕੱਚੇ ਘਰਾਂ ਦੀਆਂ ਕੰਧਾਂ ਅਤੇ ਫ਼ਰਸ਼ 'ਤੇ ਪੋਚਾ ਲਗਾ ਸਕਣ। ਇਸ ਤੋਂ ਪਹਿਲਾਂ ਕਿ ਬਾਜ਼ ਆਪਣੇ ਪੰਜਿਆਂ ਨਾਲ ਕਬੂਤਰ ਨੂੰ ਫੜਦਾ, ਮੁੰਡੇ ਨੇ ਮੰਤਰ ਪੜ੍ਹ ਕੇ ਫੌਰਨ ਰੂਪ ਬਦਲਿਆ ਅਤੇ ਡੱਡੂ ਬਣ ਕੇ ਛੱਪੜ ਵਿੱਚ ਡਿੱਗ ਪਿਆ। ਇਹ ਦੇਖ ਕੇ ਬੁੱਢਾ ਜਾਦੂਗਰ ਬਗਲਾ ਬਣ ਗਿਆ। ਉੱਡਦਾ-ਉੱਡਦਾ ਛੱਪੜ ਵਿੱਚ ਉਤਰਿਆ ਅਤੇ ਚੁੰਝ ਮਾਰ-ਮਾਰ ਕੇ ਪਾਣੀ ਵਿੱਚ ਉਸ ਨੂੰ ਤਲਾਸ਼ ਕਰਨ ਲੱਗਾ। ਇੱਕ ਨੌਜਵਾਨ ਲੜਕੀ ਵੀ ਛੱਪੜ ਵਿੱਚ ਖੜ੍ਹੀ ਆਪਣੇ ਗੋਰੇ-ਗੋਰੇ ਹੱਥਾਂ ਦੀਆਂ ਲੰਬੀਆਂ-ਲੰਬੀਆਂ ਉਂਗਲਾਂ ਨਾਲ ਮਿੱਟੀ ਕੱਢ ਰਹੀ ਸੀ। ਮੁੰਡੇ ਨੇ ਫਿਰ ਫੌਰਨ ਮੰਤਰ ਪੜ੍ਹਿਆ ਅਤੇ ਡੱਡੂ ਤੋਂ ਛਾਲਾਂ ਮਾਰ ਕੇ ਮਿੱਟੀ ਨਾਲ ਹੀ ਲੜਕੀ ਦੀ ਉਂਗਲ ਵਿੱਚ ਚਲਾ ਗਿਆ।
ਹੁਣ ਉਸਦੀ ਛੋਟੀ ਉਂਗਲੀ ਤੋਂ ਤਾਂ ਛੱਲਾ ਕੱਢਣ ਤੋਂ ਰਿਹਾ। ਥੋੜ੍ਹੀ ਦੇਰ ਬਾਅਦ ਔਰਤਾਂ ਮਿੱਟੀ ਟੋਕਰੀ ਵਿੱਚ ਪਾਈ ਆਪਣੇ ਸਿਰਾਂ 'ਤੇ ਰੱਖੀ ਘਰਾਂ ਵੱਲ ਚੱਲ ਪਈਆਂ। ਬਗਲਾ ਉਹਨਾਂ ਦੇ ਨਾਲ-ਨਾਲ ਉਹਨਾਂ ਦੇ ਸਿਰਾਂ 'ਤੇ ਉੱਡਣ ਲੱਗਿਆ। ਜਿਵੇਂ ਹੀ ਉਹ ਲੜਕੀ ਆਪਣੇ ਘਰ ਪਹੁੰਚੀ, ਜਾਦੂਗਰ ਬਗਲੇ ਤੋਂ ਫ਼ਕੀਰ ਬਣ ਗਿਆ ਅਤੇ ਉਸਦੀ ਚੌਖਟ 'ਤੇ ਆਵਾਜ਼ ਲਗਾਉਣ ਲੱਗਿਆ। ਲੜਕੀ ਆਟਾ ਛੰਨੀ ਵਿੱਚ ਪਾਈ ਦਰਵਾਜ਼ੇ 'ਤੇ ਆਈ। ਫ਼ਕੀਰ ਬੋਲਿਆ, "ਧੀਏ, ਮੈਂ ਆਟਾ ਨਹੀਂ ਲੈਣਾ, ਮੈਂ ਤਾਂ ਉਹ ਛੱਲਾ ਲੈਣਾ ਹੈ ਜੋ ਤੇਰੇ ਸੱਜੇ ਹੱਥ ਦੀ ਛੋਟੀ ਉਂਗਲੀ ਵਿੱਚ ਹੈ।" ਇਹ ਸੁਣ ਕੇ ਲੜਕੀ ਨੂੰ ਬਹੁਤ ਗੁੱਸਾ ਆਇਆ। ਉਹ ਫ਼ਕੀਰ ਨੂੰ ਬੁਰਾ ਭਲਾ ਕਹਿਣ ਲੱਗੀ ਅਤੇ ਬੋਲੀ, "ਤੂੰ ਕੌਣ ਹੁੰਦਾ ਹੈ ਮੇਰੇ ਤੋਂ ਛੱਲਾ ਮੰਗਣ ਵਾਲਾ?" ਜਦੋਂ ਲੜਕੀ ਦੀ ਮਾਂ ਨੇ ਦੇ ਕੰਨ ਵਿੱਚ ਇਹ ਤੂੰ-ਤੂੰ ਮੈਂ-ਮੈਂ ਪਈ ਤਾਂ ਉਹ ਵੀ ਦਰਵਾਜ਼ੇ 'ਤੇ ਆ ਗਈ। ਹੁਣ ਜਦੋਂ ਉਸਨੂੰ ਅਸਲ ਗੱਲ ਦਾ ਪਤਾ ਚੱਲਿਆ ਤਾਂ ਉਹ ਧੀ 'ਤੇ ਬਹੁਤ ਖਫ਼ਾ ਹੋਈ। ਮਾਂ ਸ਼ੱਕੀ ਮਿਜ਼ਾਜ ਦੀ ਔਰਤ ਸੀ। ਧੀ ਨੂੰ ਖੂਬ ਗਾਲ੍ਹਾਂ ਦਿੱਤੀਆਂ ਅਤੇ ਕਹਿਣ ਲੱਗੀ, "ਤੂੰ ਤਾਂ ਛੱਪੜ ਤੋਂ ਮਿੱਟੀ ਲੈਣ ਗਈ ਸੀ, ਛੋਟੀ ਉਂਗਲੀ ਵਿੱਚ ਭਲਾ ਛੱਲਾ ਕਿੱਥੋਂ ਪਵਾ ਕੇ ਲੈ ਆਈ? ਦੱਸ, ਕਿਸ ਯਾਰ ਨੇ ਤੈਨੂੰ ਦਿੱਤਾ ਹੈ? ਇਸ ਨੂੰ ਲਾਹ ਅਤੇ ਫੌਰਨ ਸੁੱਟ। ਆਉਣ ਦੇ ਤੇਰੇ ਬਾਪ ਨੂੰ, ਕਰਦੀ ਹਾਂ ਉਸ ਨਾਲ ਗੱਲ। ਇਸ ਤੋਂ ਪਹਿਲਾਂ ਕਿ ਤੂੰ ਕੋਈ ਹੋਰ ਨਾਟਕ ਕਰੇਂ, ਕਰਦੀ ਹਾਂ ਤੇਰੇ ਹੱਥ ਪੀਲੇ।" ਲੜਕੀ ਵਿਚਾਰੀ ਅਜੀਬ ਮੁਸੀਬਤ ਵਿੱਚ ਫਸ ਗਈ ਸੀ। ਉਸਨੇ ਘਬਰਾ ਕੇ ਆਪਣੀ ਛੋਟੀ ਉਂਗਲੀ ਤੋਂ ਛੱਲਾ ਲਾਹ ਕੇ ਸੁੱਟ ਦਿੱਤਾ। ਫ਼ਕੀਰ ਇਸੇ ਇੰਤਜ਼ਾਰ ਵਿੱਚ ਅੱਖਾਂ ਗੱਡੀ ਖੜ੍ਹਾ ਸੀ। ਉਸਨੇ ਛੱਲਾ ਫੜਨ ਲਈ ਹੱਥ ਵਧਾਇਆ। ਮੁੰਡਾ ਫੌਰਨ ਛੱਲੇ ਤੋਂ ਫਿਰ ਕਬੂਤਰ ਬਣ ਗਿਆ ਤੇ ਉੱਡ ਗਿਆ। ਜਾਦੂਗਰ ਫ਼ਕੀਰ ਤੋਂ ਦੁਬਾਰਾ ਬਾਜ਼ ਬਣ ਕੇ ਉਸਦੇ ਪਿੱਛੇ ਉੱਡਣ ਲੱਗਾ। ਆਖਰ ਰਾਜੇ ਦਾ ਮਹਿਲ ਆ ਗਿਆ। ਦੋਵੇਂ ਉਸਦੇ ਉੱਪਰ ਉੱਡਣ ਲੱਗੇ। ਉਸ ਵੇਲੇ ਰਾਜਾ ਕਚਹਿਰੀ ਲਗਾਈ ਬੈਠਾ ਸੀ। ਇਸ ਤੋਂ ਪਹਿਲਾਂ ਕਿ ਬਾਜ਼ ਫੜਦਾ, ਮੁੰਡਾ ਉੱਡਦੇ-ਉੱਡਦੇ ਕਬੂਤਰ ਤੋਂ ਸੋਨੇ ਦਾ ਤਾਰ ਬਣ ਗਿਆ ਅਤੇ ਰਾਜੇ ਦੇ ਤਾਜ ਦੇ ਅੰਦਰ ਡਿੱਗ ਗਿਆ ਅਤੇ ਇੱਥੋਂ ਤਾਂ ਬਾਜ਼ ਮੈਨੂੰ ਵੀ ਨਹੀਂ ਕੱਢ ਸਕੇਗਾ। ਜਾਦੂਗਰ ਬਾਜ਼ ਤੋਂ ਦੁਬਾਰਾ ਫ਼ਕੀਰ ਬਣ ਗਿਆ। ਉਹ ਰਾਜੇ ਦੇ ਸਾਹਮਣੇ ਆਇਆ ਤੇ ਉੱਚੀ ਆਵਾਜ਼ ਵਿੱਚ ਬੋਲਿਆ, ਰਾਜਾ ਬੋਲਿਆ, "ਮੰਗ, ਕੀ ਮੰਗਦਾ ਹੈ?" ਫ਼ਕੀਰ ਨੇ ਕਿਹਾ, "ਮਹਾਰਾਜ, ਤੇਰੇ ਤਾਜ ਦੇ ਅੰਦਰ ਜੋ ਸੋਨੇ ਦਾ ਤਾਰ ਹੈ, ਉਹ ਮੈਨੂੰ ਦੇ ਦੇ।" ਇਹ ਸੁਣ ਕੇ ਰਾਜੇ ਨੂੰ ਬਹੁਤ ਹੈਰਤ ਹੋਈ। ਉਹ ਸੋਚਣ ਲੱਗਾ ਕਿ ਮੇਰੇ ਤਾਜ ਵਿੱਚ ਸੋਨੇ ਦਾ ਤਾਰ ਕਿੱਥੋਂ ਆ ਗਿਆ? ਉਸਨੇ ਇੱਕ ਹੱਥ ਉੱਪਰ ਚੁੱਕਿਆ ਤੇ ਤਾਜ ਵਿੱਚ ਪਾ ਕੇ ਜ਼ਰਾ ਦੇਖੋ ਤਾਂ ਸਹੀ, ਮੁੰਡਾ ਸੋਨੇ ਦੀ ਤਾਰ ਤੋਂ ਤਸਬੀਹ ਬਣ ਕੇ ਰਾਜੇ ਦੇ ਹੱਥ ਵਿੱਚ ਆ ਗਿਆ। ਰਾਜੇ ਨੇ ਤਾਜ ਵਿੱਚੋਂ ਜਿਉਂ ਹੀ ਤਸਬੀਹ ਕੱਢੀ, ਤਸਬੀਹ ਦੇ ਸਾਰੇ ਮਣਕੇ ਟੁੱਟ ਕੇ ਹੇਠਾਂ ਫਰਸ਼ 'ਤੇ ਡਿੱਗ ਪਏ ਤੇ ਖਿੱਲਰ ਗਏ। ਫ਼ਕੀਰ ਫੌਰਨ ਮੁਰਗਾ ਬਣ ਕੇ ਉਹਨਾਂ ਨੂੰ ਚੁਗਣ ਲਈ ਅੱਗੇ ਵਧਿਆ। ਮੁੰਡੇ ਨੇ ਫੌਰਨ ਮੰਤਰ ਪੜ੍ਹਿਆ ਤੇ ਦੇਖਦਿਆਂ ਹੀ ਦੇਖਦਿਆਂ ਮਣਕਿਆਂ ਤੋਂ ਬਿੱਲੀ ਬਣ ਕੇ ਮੁਰਗੇ ਨੂੰ ਮਾਰ ਦਿੱਤਾ।
ਰਾਜਾ ਹੈਰਾਨ ਪਰੇਸ਼ਾਨ ਸੁੰਨ ਸੀ। ਅਜਿਹਾ ਅਚੰਭਾ ਉਸਨੇ ਜ਼ਿੰਦਗੀ ਵਿੱਚ ਪਹਿਲਾਂ ਕਦੇ ਨਹੀਂ ਦੇਖਿਆ ਸੀ। ਉਧਰ ਮੁੰਡਾ ਜਾਦੂਗਰ ਨੂੰ ਮਾਰਨ ਤੋਂ ਬਾਅਦ ਦੁਬਾਰਾ ਆਪਣੇ ਅਸਲੀ ਰੂਪ ਵਿੱਚ ਆ ਗਿਆ ਅਤੇ ਅੱਗੇ ਵਧ ਕੇ ਰਾਜੇ ਦੇ ਸਾਹਮਣੇ ਅਦਬ ਨਾਲ ਝੁਕਿਆ। ਰਾਜਾ, ਜੋ ਅਜੇ ਤੱਕ ਹੈਰਤ ਵਿੱਚ ਡੁੱਬਿਆ ਹੋਇਆ ਸੀ, ਮੁਸ਼ਕਲ ਨਾਲ ਬੋਲਿਆ, "ਇਹ ਸਭ ਕੀ ਮਾਜਰਾ ਹੈ?" ਉਸਦੀ ਆਵਾਜ਼ ਕਿਤੇ ਬਹੁਤ ਦੂਰੋਂ ਆਉਂਦੀ ਮਹਿਸੂਸ ਹੋ ਰਹੀ ਸੀ। ਮੁੰਡੇ ਨੇ ਕਿਹਾ, "ਮਹਾਰਾਜ, ਦੱਸੋ, ਇਹ ਕੰਮ ਤੁਸੀਂ ਅੱਜ ਤੱਕ ਕਦੇ ਦੇਖਿਆ ਜਾਂ ਸੁਣਿਆ?" ਰਾਜਾ ਹੈਰਤ ਨਾਲ ਮੂੰਹ ਵਿੱਚ ਉਂਗਲਾਂ ਦਬਾਈ ਬੋਲਿਆ, "ਨਹੀਂ, ਕਦੇ ਨਹੀਂ।" ਇਸ 'ਤੇ ਮੁੰਡੇ ਨੇ ਕਿਹਾ, "ਮਹਾਰਾਜ, ਹੁਣ ਆਪਣਾ ਵਾਅਦਾ ਯਾਦ ਕਰੋ ਜੋ ਤੁਸੀਂ ਮੇਰੇ ਬਾਪ ਨਾਲ ਕੀਤਾ ਸੀ। ਮੈਂ ਉਸੇ ਲੁਹਾਰ ਦਾ ਲੜਕਾ ਹਾਂ। ਮੈਂ ਭਰੀ ਕਚਹਿਰੀ ਵਿੱਚ ਇੰਨੇ ਲੋਕਾਂ ਸਾਹਮਣੇ ਤੁਹਾਡੀ ਸ਼ਰਤ ਪੂਰੀ ਕਰ ਦਿੱਤੀ ਹੈ। ਹੁਣ ਤੁਸੀਂ ਆਪਣਾ ਵਾਅਦਾ ਪੂਰਾ ਕਰੋ, ਮੈਨੂੰ ਰਾਜਕੁਮਾਰੀ ਦਾ ਰਿਸ਼ਤਾ ਦਿਓ।" ਰਾਜੇ ਲਈ ਹੁਣ ਕੋਈ ਰਸਤਾ ਨਹੀਂ ਰਿਹਾ ਸੀ। ਉਸ ਨੂੰ ਮਜਬੂਰਨ ਹਾਂ ਕਰਨੀ ਪਈ ਅਤੇ ਧੀ ਦਾ ਰਿਸ਼ਤਾ ਦੇਣਾ ਪਿਆ। ਕੁਝ ਦਿਨਾਂ ਬਾਅਦ ਲੁਹਾਰ ਆਪਣੇ ਲੜਕੇ ਦੇ ਸਿਰ 'ਤੇ ਸਿਹਰਾ ਸਜਾਈ ਘੋੜੀ 'ਤੇ ਬਿਠਾਈ ਬਰਾਤ ਲੈ ਕੇ ਰਾਜੇ ਦੇ ਮਹਿਲ ਵਿੱਚ ਆ ਗਿਆ। ਧੂਮ-ਧਾਮ ਨਾਲ ਵਿਆਹ ਹੋਇਆ। ਲੁਹਾਰ ਦਾ ਲੜਕਾ ਰਾਜੇ ਦਾ ਜਵਾਈ ਬਣ ਗਿਆ। ਕਿਉਂਕਿ ਰਾਜੇ ਦਾ ਕੋਈ ਪੁੱਤਰ ਨਹੀਂ ਸੀ, ਇਸ ਲਈ ਉਸਨੇ ਉਸਨੂੰ ਹੀ ਆਪਣਾ ਉੱਤਰਾਧਿਕਾਰੀ ਬਣਾ ਲਿਆ। ਕੁਝ ਸਾਲਾਂ ਬਾਅਦ ਜਦੋਂ ਰਾਜਾ ਮਰ ਗਿਆ ਤਾਂ ਲੁਹਾਰ ਦਾ ਲੜਕਾ ਸਿੰਘਾਸਨ 'ਤੇ ਬੈਠਾ ਅਤੇ ਨਿਹਾਇਤ ਸ਼ਾਨੋ-ਸ਼ੌਕਤ ਨਾਲ ਹਕੂਮਤ ਕਰਨ ਲੱਗਿਆ। ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤਾਂ ਚਲੋ ਆਪਣੀ ਕੀਮਤੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।